ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲਾ ਹਾਂ। ਸਤਿਕਾਰਯੋਗ ਵੀਰੋ, ਇੱਕ ਆਪ ਜੀ ਨਾਲ ਅਹਿਮ ਗੱਲ ਕਰਨੀ ਆ, 2, 3, 4 ਮਿੰਟ ਲੱਗ ਸਕਦੇ ਆ ਔਰ ਮੈਂ ਬੇਨਤੀ ਕਰੂੰਗਾ ਕਿ ਮੇਰੀ ਗੱਲ ਨੂੰ ਬਿਲਕੁਲ ਪਹਿਲਾਂ ਸੁਣਿਓ, ਜੇ ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾਲ ਅੱਜ ਨਜਾਇਜ਼ ਧੱਕੇਸ਼ਾਹੀ ਹੋ ਰਹੀ ਆ, ਜਿੱਥੇ ਰਾਜਨੀਤਿਕ ਲੋਕ ਆਪਣੀ ਤਾਕਤ ਨੂੰ ਵਰਤਦੇ ਆ ਔਰ ਪੁਲਿਸ ਦੇ ਮੋਢਿਆਂ ਤੇ ਰੱਖਦੇ ਆ ਤੇ ਪੁਲਿਸ ਵਾਲੇ ਵੀ ਪੈਸੇ ਨੂੰ ਮੁੱਖ ਰੱਖ ਕੇ ਇਹ ਸਾਰੀਆਂ ਗੱਲਾਂ ਦੇ ਵਿੱਚ ਲੈ ਕੇ ਆਉਂਦੇ ਆ। ਸਾਰੀ ਪੁਲਿਸ ਇੱਕੋ ਜਿਹੀ ਵੀ ਨਹੀਂ ਹੁੰਦੀ ਗੀ, ਪਰ ਕੁਛ ਕੁ ਜਿਹੜੇ ਆ ਘਟੀਆ ਲੋਕ ਆ ਜਿਹੜੇ ਇਸ ਖਾਕੀ ਵਰਦੀ ਦੇ ਵਿੱਚ ਉਹ ਪਰੇਸ਼ਾਨ ਕਰ ਰਹੇ ਆ ਸਮਾਜ ਦੇ ਉਹਨਾਂ ਲੋਕਾਂ ਨੂੰ ਜਿਹੜੇ ਸਮਾਜ ਨੂੰ ਸੁਧਾਰਨ ਦੀ ਗੱਲ ਕਰਦੇ ਆ ਜਾਂ ਸਮਾਜ ਦੇ ਸੇਵਕ ਆ ਜਾਂ ਸਮਾਜ ਪ੍ਰਤੀ ਚਿੰਤਤ ਆ। ਔਰ ਉਹਨਾਂ ਦੇ ਵਿੱਚੋਂ ਹੀ ਪਹਿਲੇ ਦਿਨੀਂ ਸ਼੍ਰੀ ਮਹਿੰਦਰਪਾਲ ਲੂੰਬਾ, ਸਾਡੇ ਮੋਗਾ ਦੇ ਸਮਾਜ ਸੇਵੀ ਔਰ GDB news, Gagan Damama ਬਾਜੋ ਨਿਊਜ਼ ਚੈਨਲ ਦੇ ਜਿਹੜੇ ਮਾਲਕ ਆ, ਉਹਨਾਂ ਤੇ ਵੀ ਇੱਕ ਨਜਾਇਜ਼ ਪਰਚਾ, ਉਹਨਾਂ ਦੇ ਨਾਲ ਦੇ ਸਾਥੀ ਆਪਣੇ ਸੁਖਦੀਪ ਭੰਮ ਜੀ। ਸੁਖਦੀਪ ਭੰਮ ਉਹ ਵਿਅਕਤੀ ਆ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਫਰੰਟ ਦਾ ਪੰਜਾਬ ਦਾ ਪ੍ਰਧਾਨ ਆ ਔਰ ਵੱਖ-ਵੱਖ ਸੈਂਕੜੇ ਕੈਂਪ ਲਾ ਕੇ ਔਰ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ, ਨੌਜਵਾਨਾਂ ਨੂੰ ਉਹ ਬਚਾ ਚੁੱਕਿਆ ਔਰ ਉਹਨਾਂ ਦੀ ਦੇਖ ਰੇਖ ਵੀ ਵਧੀਆ ਢੰਗ ਨਾਲ ਕਰਵਾ ਰਿਹਾ ਵਾ। ਔਰ ਇਹ ਜਿਹੇ ਜੇ ਸਾਡੇ ਵਿਸਲ ਬਲੋਅਰ ਵਿਅਕਤੀਆਂ ਦੇ ਨਾਲ ਇਹ ਧੱਕਾ ਹੋ ਰਿਹਾ ਤੇ ਹੋਰ ਪਤਾ ਨਹੀਂ ਕਿੰਨੇ ਕੁ ਨਜਾਇਜ਼ ਪਰਚਿਆਂ ਦੇ ਵਿੱਚ ਆਏ ਦਿਨ ਆਪਾਂ ਵੇਖਦੇ ਹਾਂ ਕਿ ਕਿੰਨਾ ਜਿਹੜਾ ਆਮ ਆਦਮੀ ਪਾਰਟੀ ਆ ਜਿਹੜੀ ਉਹਦੇ ਰਾਜਨੀਤਿਕ ਆਗੂ ਆ, ਕਿੰਨਾ ਉਹ ਪੁਲਿਸ ਤੋਂ ਨਜਾਇਜ਼ ਢੰਗ ਦੇ ਨਾਲ ਕੰਮ ਕਰਵਾਉਂਦੇ ਆ ਔਰ ਝੂਠੇ ਪਰਚਿਆਂ ਦੇ ਵਿੱਚ ਫਸਾ ਫਸਾ ਕੇ ਤੋਰੀ ਜਾਂਦੇ ਆ। ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ, ਇੱਕ ਆਵਾਜ਼ ਬਣਨ ਦੀ ਲੋੜ ਆ, ਇੱਕ ਦੂਜੇ ਦੇ ਨਾਲ ਖੜਨ ਦੀ ਲੋੜ ਆ। ਉੱਥੇ ਸਾਨੂੰ ਪਾਰਟੀ ਨਹੀਂ ਵੇਖਣੀ ਚਾਹੀਦੀ ਕਿਹੜਾ ਵਿਅਕਤੀ ਕਿਹੜੀ ਪਾਰਟੀ ਦੇ ਨਾਲ ਆ, ਕਿਉਂਕਿ ਜਿਹੜੇ ਸਮਾਜ ਸੇਵਕ ਹੁੰਦੇ ਆ ਉਹ ਲੋਕ ਹੋ ਸਕਦਾ ਵੀ ਵੋਟਾਂ ਦੇ ਦਿਨਾਂ ਤੇ ਕਿਸੇ ਪਾਰਟੀ ਦੇ ਨਾਲ ਖੜਦੇ ਹੋਣ, ਪਰ ਆਮ ਸਮਾਜਿਕ ਤੌਰ ਤੇ ਤੁਹਾਡੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਹਰ ਟਾਈਮ ਖੜਦੇ ਆ। ਮਹਿੰਦਰਪਾਲ ਲੂੰਬਾ ਨੇ ਸੈਂਕੜੇ ਲੋਕਾਂ ਨੂੰ ਖੂਨਦਾਨ ਦਵਾ ਕੇ ਜਾਂ ਦੇ ਕੇ ਆਪਦੇ ਵੱਲੋਂ ਵੀ ਬਹੁਤ ਜ਼ਿੰਦਗੀਆਂ ਬਚਾਈਆਂ ਔਰ ਬਹੁਤ ਸਾਰੇ ਲੋਕਾਂ ਨੂੰ ਪਤਾ ਕਿ ਸਿਵਲ ਹਸਪਤਾਲ ਦੇ ਵਿੱਚ ਡਿਊਟੀ ਦੌਰਾਨ ਵੀ ਕਿੰਨੇ ਲੋਕਾਂ ਦੇ ਇਲਾਜ ਕਰਾਏ ਆ ਤੇ ਹੋਰ ਵੀ ਜਿਹੜੇ ਸਮਾਜਿਕ ਕੰਮ ਸੀ ਉਹਨਾਂ ਦੇ ਵਿੱਚ ਕਿੰਨਾ ਅੱਗੇ ਵੱਧ ਕੇ ਆਏ ਆ। ਔਰ ਇਸੇ ਤਰ੍ਹਾਂ ਸੁਖਦੀਪ ਭੰਮ ਨੇ ਕਿੰਨੇ ਨੌਜਵਾਨਾਂ ਦੀ ਜ਼ਿੰਦਗੀ ਬਚਾਈ ਆ, ਕਿੰਨੀਆਂ ਮਾਵਾਂ ਦੇ ਜਿਹੜੇ ਵੈਣ ਪੈਣੇ ਸੀਗੇ, ਭੈਣਾਂ ਦੇ ਜਿਹੜੇ ਭਰਾ ਖੋਹੇ ਜਾਣੇ ਸੀ, ਜਿਹੜੀਆਂ ਭੈਣਾਂ ਅੱਜ ਰੱਖੜੀ ਬੰਨ੍ਹਣ ਨੂੰ ਤਰਸਦੀਆਂ ਤੇ ਹੋਰ ਵੀ ਬਹੁਤ ਸਾਰੀਆਂ ਤਰਸਣੀਆਂ ਸੀਗੀਆਂ। ਔਰ ਜਿਹੜੇ ਭੈਣਾਂ ਵੇਖਦੇ ਆ ਕਿ ਅੱਜ ਜਦੋਂ 18-19 ਸਾਲ ਦਾ ਨੌਜਵਾਨ ਮਰ ਜਾਂਦਾ ਤੇ ਮੁੜ ਕੇ ਮਰੇ ਪਏ ਦੇ ਸਿਹਰੇ ਬੰਨ੍ਹਦੇ ਆ ਅਸੀਂ, ਉਦੋਂ ਰੋਂਦੇ ਆ। ਪਰ ਅੱਜ ਸਮਾਜ ਦੇ ਵਿੱਚ ਸਾਨੂੰ ਸਰਕਾਰ ਨੂੰ ਰੋਣ ਦੇ ਲਈ ਲੋੜ ਆ। ਸਰਕਾਰ ਨੂੰ ਰੋਵੋ ਜਾਂ ਪ੍ਰਸ਼ਾਸਨ ਨੂੰ ਰੋਵੋ, ਜਿਹੜਾ ਨਜਾਇਜ਼ ਤੁਹਾਡੇ ਲੋਕਾਂ ਦੇ ਉੱਤੇ, ਤੁਹਾਡੇ ਬੱਚਿਆਂ ਦੇ ਉੱਤੇ ਧੱਕੇ ਕਰਕੇ ਨਸ਼ਿਆਂ ਦੇ ਰੋਕਥਾਮ ਦੀ ਬਜਾਏ ਉਹਨਾਂ ਨੂੰ ਪ੍ਰਫੁੱਲਤ ਕਰਦੇ ਪਏ ਆ। ਭਾਵੇਂ ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਮੈਂ ਇਹ ਗੱਲ ਕਹੂੰਗਾ ਕਿ ਯੁੱਧ ਨਸ਼ਿਆਂ ਵਿਰੁੱਧ ਸਾਨੂੰ ਹਜੇ ਕਿਤੇ ਵੀ ਨਹੀਂ ਦਿਸਿਆਗਾ।
ਜੇ ਅੱਜ ਘਰ ਵੀ ਢਹਿ ਰਹੇ ਆ ਤਾਂ ਉਹ ਆਮ ਲੋਕਾਂ ਦੇ ਢਹਿ ਰਹੇ ਆ, ਪਰ ਕੋਈ ਤਫਤੀਸ਼ ਨਹੀਂ ਕੀਤੀ ਜਾਂਦੀ ਕਿ ਇਹ ਲੋਕਾਂ ਨੇ ਪਹਿਲਾਂ ਜੇ ਨਸ਼ਾ ਵੇਚਣ ਲੱਗੇ ਆ ਤਾਂ ਉਹਨਾਂ ਦੇ ਬੱਚੇ, ਹੋ ਸਕਦਾ ਮੈਂ ਕਹਿੰਦਾ ਵੀ ਜੋ ਸਮਾਜ ਦੇ ਵਿੱਚ ਜੋ ਗਲਤ ਅਨਸਰ ਆ ਜਾਂਦੇ ਆ, ਉਹ ਬੱਚੇ ਕਿਤੇ ਨਾ ਕਿਸੇ ਅੜਿੱਕੇ ਚੜ੍ਹ ਗਏ ਜਾਂ ਕਿਸੇ ਢੰਗ ਦੇ ਨਾਲ ਉਹਨਾਂ ਤੋਂ ਨਸ਼ਾ ਵਿਕਾਇਆ ਜਾਂਦਾ ਤੇ ਉਹ ਘਰ ਕਦੋਂ ਦੇ ਬਣੇ ਆ, ਉਹਨਾਂ ਬਾਪ ਦਾਦਿਆਂ ਦੇ ਘਰ ਬਣਾਏ ਹੁੰਦੇ ਆ। ਪਰ ਪੁਲਿਸ ਜਿਹੜੀ ਆ, ਜਿਹੜੀਆਂ ਕੰਧਾਂ ਹਜੇ ਲਿਪੀਆਂ ਵੀ ਨਹੀਂ, ਜਿਨ੍ਹਾਂ ਤੇ ਟੀਪ ਵੀ ਨਹੀਂ ਹੋਈ, ਉਹੋ ਜਿਹੇ ਘਰਾਂ ਨੂੰ ਢਾਉਂਦੀ ਫਿਰਦੀ ਤੇ ਵੱਡੇ ਵੱਡੇ ਜਿਹੜੇ ਸਮਗਲਰ ਆ, ਉਹ ਮੌਜ ਕਰਦੇ ਪੁਲਿਸ ਦੀ ਛਾਇਆ ਦੇ ਵਿੱਚ ਫਿਰਦੇ ਆ, ਰਾਜਨੀਤਿਕ ਲੋਕਾਂ ਦੇ ਨਾਲ ਫੋਟੋ ਕਰਾਉਂਦੇ ਫਿਰਦੇ ਆ। ਔਰ ਪਿਛਲੇ ਦਿਨੀਂ ਤੁਸੀਂ ਵੇਖਿਆ ਕਿ ਜੋ ਕੋਟ ਈਸੇ ਖਾਂ ਦੇ ਵੱਡੇ ਡਰੱਗ ਮਾਫੀਏ ਆ, ਜਿਹੜੇ ਮੈਡੀਕਲ ਸਟੋਰਾਂ ਦੇ ਮਾਲਕ ਆ ਔਰ ਮੈਡੀਕਲ ਸਟੋਰਾਂ ਤੋਂ ਸ਼ਰੇਆਮ ਨਸ਼ਾ ਵਿਕਦਾ ਵਾ, ਉਹ ਜਿਹੜੇ ਆ ਪ੍ਰਸ਼ਾਸਨ ਦੇ ਨਾਲ ਖੜ੍ਹੇ ਆ, ਰਾਜਨੀਤਿਕ ਲੋਕਾਂ ਦੇ ਨਾਲ ਖੜ੍ਹੇ ਆ। ਔਰ ਇੱਥੋਂ ਤੱਕ ਵੀ ਮੈਨੂੰ ਪਤਾ ਲੱਗਿਆ ਕਿ ਉਹ ਜਿਹੜੇ ਸੀਲ ਕੀਤੇ ਗਏ ਆ ਆਪਣੇ ਮੈਡੀਕਲ ਸਟੋਰ, ਅੱਜ ਕੱਲ੍ਹ ਖੋਲ੍ਹਣ ਦੀ ਤਾਕ ਦੇ ਵਿੱਚ ਆ, ਉਹ ਖੁੱਲ੍ਹ ਵੀ ਰਹੇ ਆ ਧੜਾ ਧੜ ਦੇ ਵਿੱਚ, ਜਦੋਂ ਕਿ ਉਹ ਅਨਲੀਗਲ ਆ। ਇਹਨਾਂ ਤੇ ਵੀ ਅਸੀਂ ਜਿਹੜੀ ਆਪਣੀ ਰਿਪੋਰਟ ਤਿਆਰ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੇ ਆ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਨਾ ਸਿਰ ਚੱਕੇ। ਮੈਂ ਹੁਣ ਆਪ ਜੀ ਨੂੰ ਇੱਕ ਹਾਈ ਕੋਰਟ ਦਾ ਫੈਸਲਾ ਜਿਹੜਾ ਸ੍ਰੀ ਮਹਿੰਦਰਪਾਲ ਲੂੰਬਾ ਤੇ ਸੁਖਦੀਪ ਭੰਮ ਦੇ ਹੱਕ ਵਿੱਚ ਆਇਆ ਔਰ ਉਹਦੇ ਤੇ 9 ਤਰੀਕ ਨੂੰ ਫਿਰ ਪੰਜਾਬ ਸਰਕਾਰ ਨੇ ਐਸੇ 9 ਨੂੰ, 9 ਮਈ ਨੂੰ ਜਿਹੜਾ ਪਰਸੋਂ ਚੌਥੇ ਤੱਕ ਜਿਹੜਾ ਵਾ ਆਪਦਾ ਜਵਾਬ ਵੀ ਦੇਣਾ ਵਾ। ਔਰ ਉਸ ਤੋਂ ਪਹਿਲਾਂ ਇਹਨਾਂ ਤੇ ਜਿਹੜਾ ਪੋਸਕੋ ਤੇ NDPS ਦਾ ਲੱਗਿਆ ਸੀਗਾ, ਨਜਾਇਜ਼ ਪਰਚਾ ਪਾਇਆ ਗਿਆ ਸੀ ਦੋਨਾਂ ਵਿਅਕਤੀਆਂ ਤੇ, ਜਿਹੜੇ ਸਾਡੇ ਵਿਸਲ ਬਲੋਅਰ ਸੀਗੇ, ਸਾਡੇ ਸਮਾਜ ਦੇ ਸ਼ੁਭ ਚਿੰਤਕ ਸੀਗੇ ਮਹਿੰਦਰਪਾਲ ਲੂੰਬਾ ਤੇ ਸੁਖਦੀਪ ਭੰਮ ਜੀ। ਔਰ ਇਹਨਾਂ ਤੇ ਜਿਹੜੇ ਪਰਚਾ ਪਾਇਆ ਗਿਆ ਸੀਗਾ ਬਲਾਤਕਾਰ ਦਾ ਤੇ ਨਸ਼ੇ ਵੇਚਣ ਦਾ, ਉਹਦੇ ਵਿੱਚ ਰਾਹਤ ਕੋਰਟ ਨੇ ਦਿੱਤੀ ਸੀਗੀ ਔਰ ਰੋਕ ਲਗਾਈ ਆ ਕਿ ਇਹਨਾਂ ਦੀ ਗ੍ਰਿਫਤਾਰੀ ਨਾ ਹੋ ਸਕੇ। ਔਰ ਅੱਜ ਮਾਨਯੋਗ ਪੰਜਾਬ ਦੇ ਸਾਡੇ DGP ਸਾਹਿਬ, ਉਹਨਾਂ ਨੇ ਇੱਕ ਸਿੱਟ ਵੀ ਬਣਾਈ ਆ। ਉਹ ਸਿੱਟ ਦੇ ਵਿੱਚ ਜਦੋਂ ਵੀ ਸਾਨੂੰ ਇਹਨਾਂ ਨੂੰ, ਮਹਿੰਦਰਪਾਲ ਲੂੰਬਾ ਜੀ ਨੂੰ ਸੱਦਿਆ ਜਾਊਗਾ, ਉਹਦੇ ਸਾਥੀ ਨੂੰ ਸੱਦਿਆ ਜਾਊਗਾ ਤੇ ਉਹਨਾਂ ਦੇ ਅੱਗੇ ਪੇਸ਼ ਹੋਣਗੇ। ਹਰ ਇੱਕ ਸਬੂਤ ਜਿਹੜਾ ਵਾ ਵਧੀਆ ਢੰਗ ਦੇ ਨਾਲ ਪੇਸ਼ ਕੀਤਾ ਜਾਵੇਗਾ, ਦਿੱਤਾ ਜਾਵੇਗਾ ਕਿ ਜੋ ਸਬੂਤਾਂ ਦੇ ਆਧਾਰ ਤੇ ਕੰਮ ਹੋ ਰਿਹਾ ਸੀ ਔਰ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਰਾਜਨੀਤਿਕ ਲੋਕਾਂ ਦੇ ਨਾਲ ਰਲ ਕੇ ਉਸ ਸਾਰੇ ਗੇਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਸ਼ਾ ਰੋਕਣ ਦੀ ਬਜਾਏ ਨਸ਼ਾ ਵੇਚਣ ਵਾਲਿਆਂ ਨੂੰ, ਨਸ਼ਾ ਵੰਡਣ ਵਾਲੇ ਲੋਕਾਂ ਨੂੰ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਮੈਂ ਹਾਈ ਕੋਰਟ ਦੀ ਜਿਹੜੀ ਪਿਛਲੇ ਦਿਨੀਂ ਇੱਕ ਟਿੱਪਣੀ ਆਈ ਆ, ਉਹਦੇ 'ਚ ਹੈ ਤਾਂ 10-11 ਪੁਆਇੰਟ ਬਣਾਏ ਆ ਮਾਨਯੋਗ ਹਾਈ ਕੋਰਟ ਅਦਾਲਤ ਨੇ। ਪਰ ਇੱਕ ਜਿਹੜਾ ਮੈਂ ਫੇਰ ਵੀ ਪੈਰਾ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ, ਜਿਹੜਾ ਬੜਾ ਹੀ ਅਹਿਮ ਆ, ਸਮਾਜ ਦੇ ਪ੍ਰਤੀ ਸੁਚੇਤ ਹੋ ਕੇ ਉਹ ਜੱਜ ਸਾਹਿਬ ਨੇ ਬੜਾ ਫੈਸਲਾ ਕੀਤਾ ਔਰ ਉਹਨੇ ਵੀ ਚਿੰਤਾ ਜ਼ਾਹਰ ਕੀਤੀ ਹੈ ਕਿ ਜੇ ਇਹੋ ਜਿਹੇ ਲੋਕਾਂ ਨੂੰ ਅਸੀਂ ਨਜਾਇਜ਼ ਪਰਚਿਆਂ 'ਚ ਫਸਾਵਾਂਗੇ ਤੇ ਫਿਰ ਕਿਵੇਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ ਸਰਕਾਰ ਦਾ ਸਫਲ ਹੋਊਗਾ। ਔਰ ਇਹ ਪੈਰਾ ਨੰਬਰ 10 ਆ, ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਤਾਂ ਮੈਂ ਐਂਡ ਦੇ ਵਿੱਚ ਆਪਣਾ ਜਿਹੜਾ ਫੋਨ ਨੰਬਰ ਜ਼ਰੂਰ ਬੋਲੂੰਗਾ, ਆਪ ਜੀ ਨੂੰ ਉਹਦੀਆਂ ਕਾਪੀਆਂ ਵੀ ਪੇਸ਼ ਕਰ ਦੂੰਗਾ, ਜੋ ਵੀ ਹਾਈ ਕੋਰਟ ਦਾ ਸਾਡੇ ਕੋਲੇ ਹੁਣ ਤੱਕ ਆਦੇਸ਼ ਆਇਆ ਸੀਗਾ। ਔਰ 9 ਤਰੀਕ ਜਿਹੜੀ 9 ਮਈ ਆ, 2-4 ਦਿਨਾਂ ਤੱਕ ਉਹਦੇ ਵਿੱਚ ਫੇਰ ਇਹ ਜਿਹੜੀ ਆ ਪੰਜਾਬ ਸਰਕਾਰ ਜਵਾਬ ਦੇਊਗੀ, ਉਹਦੇ ਤੇ ਵੇਖਾਂਗੇ ਕੀ ਟਿੱਪਣੀ ਹੁੰਦੀ ਆ। ਹੁਣ 10 ਨੰਬਰ ਪੈਰਾ ਮੈਂ ਇਹ ਬਿਲਕੁਲ ਪੜ੍ਹ ਕੇ ਦੱਸੂੰਗਾ, 1-2 ਮਿੰਟ ਵੱਧ ਲੱਗ ਸਕਦੇ, ਪਰ ਤੁਹਾਡੇ ਲੋਕਾਂ ਦੇ ਕੰਮ ਦਾ ਸੱਚਾ ਔਰ ਉਹਨਾਂ ਲੋਕਾਂ ਦੀ ਸੱਚ ਦਾ ਇਹ ਪਹਿਰੇਦਾਰ ਆ, ਜਿਨ੍ਹਾਂ ਲੋਕਾਂ ਨੇ ਇਹਨਾਂ ਵਿਅਕਤੀਆਂ ਦੇ ਨਾਲ ਖੜ੍ਹ ਕੇ ਆਪਣਾ ਸਮਾਂ ਦਿੱਤਾ ਔਰ ਸੱਚ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਰਨ ਦਾ ਇਹਨਾਂ ਦੀ ਮਜ਼ਬੂਤੀ ਦਿੱਤੀ ਆ। ਇਹ ਕੇਸ ਨੰਬਰ ਸੂਬੇ ਵਿੱਚ ਪੈਦਾ ਹੋਈ ਗੰਭੀਰ ਸਥਿਤੀ ਦੀ ਯਾਦ ਦਿਵਾਉਂਦਾ ਹੈ। ਨੌਜਵਾਨਾਂ ਵਿੱਚ ਨਸ਼ਿਆਂ ਦੀ ਆਦਤ ਵਿੱਚ ਚਿੰਤਾਜਨਕ ਵਾਧਾ ਅਤੇ ਨੌਜਵਾਨ ਕੁੜੀਆਂ ਦੇ ਜਿਨਸੀ ਸ਼ੋਸ਼ਣ ਦੇ ਖਤਰੇ ਲਈ ਤੁਰੰਤ ਅਤੇ ਤਾਲਮੇਲ ਵਾਲੀਆਂ ਕਾਰਵਾਈਆਂ ਦੀ ਲੋੜ ਹੈ। ਇਸ ਸੰਕਟ ਨੂੰ ਰੋਕਣ ਲਈ ਨਸ਼ਾ ਤਸਕਰਾਂ ਅਤੇ ਤਸਕਰਾਂ ਵਿਰੁੱਧ ਕਾਨੂੰਨ ਦੀ ਸਖਤੀ ਨਾਲ ਲਾਗੂ ਕਰਨ, ਨਸ਼ਾ ਕਰਨ ਵਾਲਿਆਂ ਲਈ ਮਜ਼ਬੂਤ ਮੁੜ ਵਸੇਬਾ ਪ੍ਰੋਗਰਾਮਾਂ, ਸਕੂਲਾਂ ਅਤੇ ਭਾਈਚਾਰਿਆਂ ਵਿੱਚ ਮੁਹਿੰਮਾਂ ਅਤੇ ਪੀੜਤਾਂ ਲਈ ਇੱਕ ਮਜ਼ਬੂਤ ਸਹਾਇਤਾ ਪ੍ਰਣਾਲੀ ਰਾਹੀਂ ਬਹੁਪੱਖੀ ਪਹੁੰਚ ਦੀ ਲੋੜ ਹੈ। ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ, ਸਮਾਜਿਕ ਸੰਸਥਾਵਾਂ, ਸਿਵਲ ਸੁਸਾਇਟੀਆਂ ਦਰਮਿਆਨ ਤਾਲਮੇਲ ਵਾਲੇ ਯਤਨਾਂ ਦੀ ਲੋੜ ਵੀ ਓਨੀ ਮਹੱਤਵਪੂਰਨ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕਮਜ਼ੋਰ ਵਿਅਕਤੀਆਂ, ਖਾਸ ਕਰਕੇ ਲੜਕੀਆਂ, ਕੁੜੀਆਂ ਨੂੰ ਸੁਰੱਖਿਆ, ਸ਼ਕਤੀਸ਼ਾਲੀ ਬਣਾਇਆ ਜਾਂਦਾ ਹੈ ਅਤੇ ਸਿੱਖਿਆ ਅਤੇ ਸੁਰੱਖਿਅਤ ਵਾਤਾਵਰਣ ਦੇ ਵਿੱਚ ਪਹੁੰਚ ਦਿੱਤੀ ਜਾਂਦੀ ਹੈ, ਤਾਂ ਜੋ ਉਹਨਾਂ ਦੀ ਤੰਦਰੁਸਤੀ ਭਵਿੱਖ ਵਿੱਚ ਸੁਰੱਖਿਅਤ ਉਤਸ਼ਾਹਿਤ ਕਰ ਸਕੇ। ਇਸ ਦੇ ਮਤਲਬ ਇਹ ਕੇਸ ਦੇ ਵਿੱਚ ਅਹਿਮ ਟਿੱਪਣੀ ਅਤੇ ਹੋਰ ਵੀ ਜਿਹੜੇ 12 ਪੁਆਇੰਟ ਆ ਜੱਜ ਸਾਹਿਬ ਨੇ, ਇਹ ਕੀਰਤੀ ਸਿੰਘ ਜੀ ਜੱਜ ਆ, ਲੇਡੀ ਜੱਜ ਆ, ਜਿਨ੍ਹਾਂ ਨੇ ਇਹ ਫੈਸਲਾ ਸੁਣਾਇਆ ਵਾ ਔਰ ਬਹੁਤ ਮਹੱਤਵਪੂਰਨ ਆ। ਉਹਨਾਂ ਨੇ ਇਹ ਕਿਹਾ ਕਿ ਪੰਜਾਬ ਸਰਕਾਰ ਨੂੰ ਇਹੋ ਜਿਹੇ ਜਿਹੜੇ ਵਿਸਲ ਬਲੋਅਰ ਆ, ਇਹਨਾਂ ਨਾਲ ਸਾਂਝੇ ਪ੍ਰੋਗਰਾਮ, ਸਮਾਜਿਕ ਲੋਕਾਂ ਦੇ ਨਾਲ ਸਾਂਝੇ ਪ੍ਰੋਗਰਾਮ ਲੈ ਕੇ ਪ੍ਰਸ਼ਾਸਨ ਨੂੰ ਫੇਰ ਅੱਗੇ ਚੱਲਣਾ ਚਾਹੀਦਾ, ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਮਰੀਜ਼ ਆ, ਉਹ ਭਾਵੇਂ ਲੜਕੀਆਂ, ਭਾਵੇਂ ਨੌਜਵਾਨ ਲੜਕੇ ਆ, ਜਿਨ੍ਹਾਂ ਦਾ ਖਾਸ ਕਰਕੇ ਕੁੜੀਆਂ ਦਾ ਜਿਨਸੀ ਸ਼ੋਸ਼ਣ ਹੋ ਰਿਹਾ, ਉਹਨਾਂ ਵਾਸਤੇ ਵੀ ਸਾਨੂੰ ਇਹ ਸਾਂਝੇ ਪ੍ਰੋਗਰਾਮ ਉਲੀਕ ਕੇ, ਸਾਂਝੇ ਲੋਕਾਂ ਦੀ ਮਦਦ ਲੈ ਕੇ ਉਹਨਾਂ ਲੋਕਾਂ ਦੇ ਮੁੜ ਵਸੇਬੇ ਲਈ ਗੰਭੀਰ ਹੋਣਾ ਚਾਹੀਦਾ। ਇਹ ਫੈਸਲਾ ਜਿਹੜਾ ਮੈਂ ਇਹ ਵੀ ਕਹੂੰਗਾ ਕਿ ਜਿਹੜੀ 17 ਆਪਾਂ ਅਪ੍ਰੈਲ ਨੂੰ ਇੱਕ ਵੱਡਾ ਇਕੱਠ ਮੋਗੇ ਦੇ ਵਿੱਚ ਰੱਖਿਆ ਸੀ, ਉਸ ਇਕੱਠ ਦੇ ਵਿੱਚ ਬਹੁਤ ਸਾਰੇ ਇਨਸਾਫ ਪਸੰਦ ਲੋਕ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਇੱਕ ਸਿਰਫ ਸੱਚ ਦੀ ਆਵਾਜ਼ ਦੇ ਨਾਲ ਖੜ੍ਹਨ ਲਈ ਆਏ ਸੀ। ਉਹਨਾਂ ਲੋਕਾਂ ਦੀ ਆਵਾਜ਼ ਆ ਇਹ, ਨਾ ਕਿ ਮਹਿੰਦਰਪਾਲ ਤੇ ਸੁਖਦੀਪ ਭੰਮ ਦੀ ਕੋਈ ਖਾਸ ਗੱਲ ਸੀਗੀ। ਉਹਨਾਂ ਲੋਕਾਂ ਨੇ ਆਵਾਜ਼ ਉਠਾਈ ਔਰ ਸੱਚ ਦੀ ਆਵਾਜ਼ ਦੇ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ। ਉਹ ਪੰਜਾਬ ਦੀ ਹਾਈ ਕੋਰਟ ਤੱਕ ਜਿਹੜੀ ਆ ਅਦਾਲਤ ਦੇ ਵਿੱਚ ਉਹ ਗੱਲ ਗਈ, ਉਹਦੇ ਨਾਲ ਡੀਜੀਪੀ ਪੰਜਾਬ ਦੇ ਕੰਨਾਂ ਤੱਕ ਉਹ ਗੱਲ ਪਹੁੰਚੀ ਵੀ ਮੋਗੇ ਦੇ ਵਿੱਚ ਜਿਹੜੀ ਐਸੀ ਗੱਲ ਕੀ ਹੋ ਗਈ ਵੀ ਜਿਹੜਾ ਉੱਥੇ ਇਤਨਾ ਘਮਸਾਨ ਬਣ ਗਿਆ। ਫਿਰ ਉਹਨਾਂ ਨੇ ਡੀਆਈਜੀ ਲੈਵਲ ਦੀ ਇੱਕ ਸਿੱਟ ਤਿਆਰ ਕੀਤੀ ਆ, ਜਿਹਦੇ 'ਚ ਵੱਖ-ਵੱਖ ਪੰਜ ਵਿਅਕਤੀ ਲੱਗੇ ਆ। ਉਹਨਾਂ ਅਧਿਕਾਰੀਆਂ ਦੇ ਵਿੱਚ ਚਾਰ ਐਸਪੀ ਰੈਂਕ ਦੇ ਆ ਔਰ ਇੱਕ ਜਿਹੜੇ ਡੀਆਈਜੀ ਰੈਂਕ ਦੇ ਲੱਗੇ ਆ, ਜਿਨ੍ਹਾਂ ਦੇ ਥੱਲੇ ਸਿੱਟ ਬਣੀ ਆ। ਜਦੋਂ ਵੀ ਉਹ ਸਿੱਟ ਇਹਨਾਂ ਸੁਖਦੀਪ ਭੰਮ ਜੀ ਨੂੰ, ਮਹਿੰਦਰਪਾਲ ਲੂੰਬਾ ਜੀ ਨੂੰ, ਇਹਨਾਂ ਨੂੰ ਉਹ ਸੱਦੇਗੀ ਤਾਂ ਇਹ ਆਪਦਾ ਪੱਖ ਪੂਰੀ ਮਜ਼ਬੂਤੀ ਦੇ ਨਾਲ ਪੇਸ਼ ਕਰੂਗੀ ਕਿ ਅਸੀਂ ਬੇਗੁਨਾਹ ਸੀ, ਅਸੀਂ ਸੱਚ ਦੇ ਨਾਲ ਖੜ੍ਹਨ ਵਾਲੇ ਲੋਕ ਹਾਂ, ਅਸੀਂ ਸੱਚੀ ਗੱਲ ਕੀਤੀ ਸੀ, ਡਰੱਗ ਮਾਫੀਏ ਨੂੰ ਨੱਥ ਪਾਉਣ ਦੀ ਗੱਲ ਕੀਤੀ ਸੀ, ਜਿੱਥੇ ਰਾਜਨੀਤਿਕ ਲੋਕਾਂ ਨੂੰ ਚੰਗਾ ਨਹੀਂ ਲੱਗਿਆ, ਜਿੱਥੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ, ਪਰ ਸਾਡੇ ਤੇ ਪਰਚਾ ਨਜਾਇਜ਼ ਝੂਠਾ ਹੋਇਆ। ਉਹ ਉਹਨਾਂ ਲੋਕਾਂ ਦੀ ਜਿੱਤ ਹੋਊਗੀ ਜਿਹੜੇ ਲੋਕ 17 ਤਰੀਕ ਨੂੰ ਵੀ ਪਹੁੰਚੇ ਸੀ, ਜਿਨ੍ਹਾਂ ਨੇ ਅੱਗੋਂ ਪਿੱਛੋਂ ਵੀ ਹਾਅ ਦਾ ਨਾਅਰਾ ਮਾਰਿਆ ਸੀ। ਬਾਕੀ ਰਹੀ ਗੱਲ 9 ਤਰੀਕ ਦੀ, ਕਿ 9 ਤਰੀਕ, 8 ਤਰੀਕ ਦਾ ਜਿਹੜਾ ਪ੍ਰੋਗਰਾਮ ਆਪਾਂ 8 ਮਈ ਦਾ ਇੱਕ ਸਾਡੇ ਸਤਿਕਾਰਯੋਗ ਵੀਰ ਬਾਈ ਲੱਖਾ ਸਿਧਾਣਾ ਜੀ ਤੇ ਉਹਨਾਂ ਦੇ ਸਾਥੀ ਸਾਰੇ ਅਮਿਤੋਜ ਮਾਨ ਜੀ, ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ ਸੀਗਾ ਕਿ ਆਪਾਂ 8 ਤਰੀਕ ਨੂੰ ਮੋਗਾ ਦੀ ਧਰਤੀ ਤੇ ਦੁਬਾਰਾ ਇਕੱਠੇ ਹੋਣਾ, ਲੋਕਾਂ ਦੇ ਧੰਨਵਾਦ ਲਈ ਵੀ ਔਰ ਇਸ ਕੇਸ ਦੀ ਪੈਰਵਾਈ ਲਈ ਵੀ। ਉਹ ਸੱਚ ਦੀ ਆਵਾਜ਼ ਵਾਸਤੇ ਫੇਰ ਉਹਨਾਂ ਨੇ ਇਕੱਠ ਰੱਖਿਆ ਸੀ, ਪਰ ਉਹ ਹੁਣ ਕੁਝ ਦਿਨਾਂ ਵਾਸਤੇ ਆਪਾਂ ਮੁਲਤਵੀ ਕਰ ਦਿੰਦੇ ਹਾਂ ਇਕੱਠ। 8 ਤਰੀਕ ਤੋਂ ਬਾਅਦ ਜਿਹੜਾ 9 ਤਰੀਕ ਜਿਹੜੀ ਹਾਈ ਕੋਰਟ ਦੀ ਪਈ ਹੋਈ ਆ, ਉਹਦੇ ਆਪਾਂ ਨੂੰ ਕੀ ਆਰਡਰ ਮਿਲਦੇ ਆ, ਕੀ ਉਹਦੇ 'ਚ ਆਪਣੀ ਗੱਲਬਾਤ ਸੁਣੀ ਜਾਂਦੀ ਆ, ਉਸ ਤੋਂ ਬਾਅਦ ਆਪਾਂ ਜਿਹੜਾ ਵਾ ਅਮਿਤੋਜ ਮਾਨ ਜੀ ਵਾਲਾ, ਲੱਖੇ ਸਿਧਾਣੇ ਵਾਲਾ ਤੇ ਸਮਾਜ ਸੇਵੀ ਲੋਕਾਂ ਵਾਲਾ, ਸੱਚ ਦੀ ਆਵਾਜ਼ ਦੇ ਲੋਕਾਂ ਵਾਲਾ ਜਿਹੜਾ ਵਾ ਇਕੱਠ ਫੇਰ ਰੱਖਾਂਗੇ। ਉਹ ਹੋ ਸਕਦਾ 12, 13, 15 ਤਰੀਕ ਤੋਂ ਬਾਅਦ ਰੱਖਣਾ ਪਵੇ। ਆਪਾਂ ਜੋ ਵੀ ਪ੍ਰੋਗਰਾਮ ਹੋਵੇਗਾ, ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਨੂੰ ਇਹ ਸੁਨੇਹਾ ਪਹਿਲਾਂ ਮਿਲ ਚੁੱਕਿਆ ਸੀ ਕਿ 8 ਤਰੀਕ ਨੂੰ ਮੋਗਾ ਦੇ ਵਿੱਚ ਆਪਾਂ ਵੱਡਾ ਇਕੱਠ ਕਰਨਾ, ਅਸੀਂ ਉਹਨਾਂ ਲੋਕਾਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਅਗਲੀ ਵਾਰ ਨਵਾਂ ਜਿਹੜਾ ਇਕੱਠ ਦਾ ਪ੍ਰੋਗਰਾਮ ਆਪਾਂ ਉਲੀਕਾਂਗੇ, ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਵਾਸਤੇ ਵੀ ਮੰਗ ਰੱਖਾਂਗੇ, ਕਿਉਂਕਿ ਸੱਚ ਦੀ ਆਵਾਜ਼ ਆ ਦਬਾਈ ਜਾ ਰਹੀ ਆ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਆ ਜਾਓ। ਪਾਰਟੀ ਵਾਲੇ ਦਿਨਾਂ ਦੇ ਵਿੱਚ, ਵੋਟਾਂ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਵਿਅਕਤੀਆਂ ਨੇ ਜਿੱਧਰਲੇ ਪਾਸੇ ਵੀ ਤੁਸੀਂ ਖੜ੍ਹਨਾ ਵਾ, ਖੜ੍ਹੋ ਆਪਦੀਆਂ ਆਪਦੀਆਂ ਪਾਰਟੀਆਂ ਦੇ ਨਾਲ, ਪਰ ਜਿੱਥੇ ਸੱਚ ਦਬਾਇਆ ਜਾਂਦਾ, ਜਿੱਥੇ ਲੋਕਾਂ ਦਾ ਘਾਣ ਕੀਤਾ ਜਾਂਦਾ, ਜਿੱਥੇ ਅੱਜ ਬਜ਼ੁਰਗ ਮਾਪਿਆਂ ਦੇ ਹੱਥਾਂ ਦੇ ਵਿੱਚੋਂ ਬੱਚੇ ਖੋਹੇ ਜਾ ਰਹੇ ਆ, ਨੌਜਵਾਨ ਭੈਣਾਂ ਦੇ ਹੱਥੋਂ ਔਰ ਨਿੱਕੇ ਬੱਚਿਆਂ ਦੇ ਮਾਂ-ਬਾਪ ਖੋਹੇ ਜਾ ਰਹੇ ਆ। ਇਸ ਗੱਲ ਤੇ ਪਹਿਰਾ ਦੇਣ ਦੀ ਲੋੜ ਆ। ਸਤਿਕਾਰਯੋਗ ਵੀਰੋ, ਆਠੋ ਆਪਾਂ ਮਹਿੰਦਰਪਾਲ ਲੂੰਬਾ ਦੇ ਜਰੀਏ, ਸੁਖਦੀਪ ਭੰਮ ਦੇ ਜਰੀਏ ਇੱਕ ਸੱਚ ਦੀ ਆਵਾਜ਼ ਨੂੰ ਜਿਹੜਾ ਆਪਾਂ ਬੁਲੰਦ ਕਰੀਏ, ਤਾਂ ਕਿ ਸਾਡੀ ਪੰਜਾਬ ਦੀ ਸੁੱਤੀ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਰਦੀ ਪਈ ਹੈ, ਇੱਕ ਡਰਾਮਾ ਟਾਈਪ ਹੋ ਕੇ ਰਹਿ ਗਿਆ। ਇਸ ਡਰਾਮੇ ਨੂੰ ਆਪਾਂ ਖਤਮ ਕਰਨ ਵਾਲੇ ਪਾਸੇ ਤੁਰੀਏ ਔਰ ਸੱਚਮੁੱਚ ਉਹ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੋਕ ਰਲ ਕੇ ਕਰੀਏ। ਉਹਦੇ ਚ ਰਾਜਨੀਤਿਕ ਲੋਕ ਵੀ, ਗੈਰ ਸਿਆਸੀ ਲੋਕ ਵੀ ਔਰ ਦੂਸਰੇ ਤੀਸਰੇ ਜਿਹੜੇ ਸਮਾਜ ਸੇਵਕ ਆ ਜਾਂ ਜ਼ਿਲ੍ਹਾ ਪ੍ਰਸ਼ਾਸਨ ਆ, ਉਹ ਵੀ ਆਪਣੀ ਚੰਗੀ ਭੂਮਿਕਾ ਨਿਭਾ ਸਕੇ ਕਿਸੇ ਦਬਾਅ ਤੋਂ ਬਾਹਰ ਆ ਕੇ। ਇਸ ਤਰ੍ਹਾਂ ਦੇ ਆਪਾਂ ਪ੍ਰੋਗਰਾਮ ਉਲੀਕਣੇ ਆ। ਔਰ 8 ਤਰੀਕ ਦਾ ਜਿਹੜਾ 8 ਮਈ ਦਾ ਪ੍ਰੋਗਰਾਮ ਸੀ ਅਮਿਤੋਜ ਮਾਨ ਲੱਖੇ ਸਿਧਾਣੇ ਬਾਈ ਵਾਲਾ, ਉਹ ਕੈਂਸਲ ਆ। ਔਰ 9 ਤਰੀਕ ਨੂੰ ਜੋ ਆਪਾਂ ਨੂੰ ਕੋਰਟ ਫੈਸਲਾ ਦਊ, ਉਹਦੇ ਤੇ ਵੇਖਾਂਗੇ। ਉਸ ਤੋਂ ਅੱਗੇ ਜਾ ਕੇ ਜਿਹੜਾ ਆਪਾਂ ਨੂੰ ਸਿਵਲ ਸੁਸਾਇਟੀਆਂ ਬਣਾਉਣੀਆਂ ਪੈਣੀਆਂ, ਸਾਂਝੇ ਪ੍ਰੋਗਰਾਮ ਜਿਹੜੀ ਆ ਕੋਰਟ ਵੀ ਕਹਿੰਦੀ ਆ ਉਲੀਕੋ, ਤਾਂ ਕਿ ਇਹ ਜਿਹੜੀ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਲੜਾਈ ਆ ਸਫਲ ਹੋ ਸਕੇ। ਬਹੁਤ ਸਾਰੀਆਂ ਗਲਤੀਆਂ ਬੋਲਦਿਆਂ ਤੋਂ ਵੀ ਹੋ ਗਈਆਂ ਹੋਣਗੀਆਂ, ਸਮਾਂ ਵੀ ਤੁਹਾਡਾ ਵੱਧ ਲੈ ਲਿਆ ਹੋਊਗਾ, ਮਾਫੀ ਚਾਹੁੰਦਾ। ਮੇਰਾ ਨੰਬਰ 9256649533। WhatsApp number ਵੀ ਮੇਰਾ ਇਹੀ ਆ ਔਰ ਆਮ ਨੰਬਰ ਵੀ ਮੇਰਾ ਜਿਹੜਾ ਪੁਰਾਣਾ ਨੰਬਰ ਆ, 20-25 ਸਾਲਾਂ ਤੋਂ ਇਹੀ ਚੱਲਦਾ ਆਉਂਦਾ। ਜੇ ਦੁਬਾਰਾ ਫੇਰ ਬੋਲ ਦਿੰਦਾ, 92566, 92, 8 ਨਹੀਂ ਪਾਉਣਾ ਗਾ, 92566 ਔਰ 49533। 9256649533 ਮੇਰਾ ਨੰਬਰ ਆ। ਪਿੰਡ ਮੇਰਾ ਬਹੋਨਾ ਵਾ, ਜ਼ਿਲ੍ਹਾ ਮੋਗਾ ਵਾ। ਜੇ ਕਿਸੇ ਨੂੰ ਇਹ ਕਾਪੀ ਆਰਡਰਾਂ ਦੀ ਚਾਹੀਦੀ ਹੋਵੇ ਤਾਂ ਮੈਂ ਆਪ ਜੀ ਨੂੰ ਇਹ ਆਰਡਰਾਂ ਦੀ ਕਾਪੀ ਪ੍ਰੋਵਾਈਡ ਕਰੂੰਗਾ ਔਰ ਇਹਦਾ ਪੰਜਾਬੀ ਦਾ ਲੱਥਾ ਵੀ ਜਿਹੜਾ ਨਾਲ ਕੀਤਾ ਗਿਆ ਵਾ, ਹਾਈ ਕੋਰਟ, ਮਾਨਯੋਗ high court Punjab and Haryana ਦੇ ਜੱਜ ਕੀਰਤੀ ਸਿੰਘ ਵੱਲੋਂ ਦਿੱਤੀਆਂ ਗਈਆਂ ਟਿੱਪਣੀਆਂ ਦਾ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।